ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਟੌਪ ਦੀਆਂ ਨੇ ਬਾਈ, ਗਰਮੀਆਂ ਦੇ ਆ ਕੇ ਤੋਹਫੇ, ਤੇ ਦੋਵੇਂ ਤਾਜ਼ੀਆਂ ਸੂਈਆਂ ਨੇ। ਇੱਕ ਦੇ ਮਗਰ ਬੱਚਾ ਆ ਗਿਆ ਬਾਈ ਬੱਸੀ, ਬੱਸੀ ਬਹੁਤ ਕੁਆਲਿਟੀ ਦਿੱਤੀ, ਐਰ ਸ਼ਹਿਰ ਦੀ ਬੱਸੀ ਨੂੰ ਕਰਮ ਵਾਲੀ ਨੇ ਜਨਮ ਦਿੱਤਾ ਗਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ? ਕਿਵੇਂ ਚੱਲਦਾ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ, ਕੰਮ ਬਹੁਤ ਵਧੀਆ ਜੀ।
ਠੀਕ ਆ। ਤੇ ਫਿਰ ਦੋ ਗਾਵਾਂ ਹੈ, ਦੋਵੇਂ ਗਰਮੀਆਂ ਦੇ ਤੋਹਫੇ।
ਹਾਂਜੀ ਹਾਂਜੀ, ਦੋਨੇ ਗਰਮੀਆਂ ਤੋਹਫੇ ਚੰਗੇ ਦੁੱਧ ਵਾਲੀਆਂ ਬਾਈ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਾਂਜੀ, ਨਾਮ ਇਰਫਾਨ ਖਾਨ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ।
ਨੇੜੇ ਬਾਘਾ ਪੁਰਾਣਾ ਸ਼ਹਿਰ, ਭਗਤਾ ਭਾਈ ਬਰਗਾੜੀ ਸ਼ਹਿਰ ਇਹ ਨੇੜੇ ਹੈ ਜੀ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
ਹਾਂਜੀ, ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਇਹ ਤੋਂ ਨੂਰੀ ਪਹਿਲੇ ਤੋਂ ਸਟਾਰਟ ਕਰਦੀ।
ਹਾਂਜੀ ਬਾਈ, ਇਹ ਦੂਜਾ ਸੂਆ ਸੂਈ ਵੀ ਹੈ ਜੀ।
ਕਿਹੜਾ ਸੂਆ ਸੂਈ ਹੈ? ਹੂੰ
ਚਾਰ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਵੀਹ ਕਿਲੋ ਦੁੱਧ ਆਪਾਂ ਕੰਡੇ ਮਰਾ ਦਾਂਗੇ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਸੱਤਵਾਂ ਦਿਨ ਹੈ ਜੀ। ਬਾਈ ਤੇਈ ਕਿਲੋ ਦੁੱਧ ਚੋ ਕੇ ਲਈ ਸੀ ਕੱਲ ਆਪਾਂ, ਥੋੜਾ ਜਿਹਾ ਘਰ ਦਾ ਕੇ ਉੱਪਰ ਮੰਨ ਕੇ ਫੀਡ ਫੂਡ ਦਾ ਫਰਕ ਪੈ ਜਾਂਦਾ, ਪਰ ਵੀਹ ਕਿਲੋ ਆਪਾਂ ਬਣਾ ਦਾਂਗੇ।
ਸੱਤਵਾਂ ਦਿਨ ਆ ਸੂਈ ਨੂੰ। ਠੀਕ ਆ, ਠੀਕ ਆ। ਤੇ ਚਵਾਈ ਚਵੂਈ ਕਿਵੇਂ ਲੱਗੀ?
ਚਵਾਈ ਚੂਈ ਦੀ ਇੱਕ ਨੰਬਰ ਬਾਈ, ਜਿਸੇ ਨੇ ਕਿਸੇ ਨੇ ਵੀ ਆਨਲਾਈਨ ਮੰਗਾਉਣੀ ਆ, ਗਾਰੰਟੀ ਉਹ ਥਣਾਂ ਦੀ, ਭਾਰ ਦੀ, ਦੁੱਧ ਦੀ, ਇੰਨੇ ਦੀ।
ਹੂੰ ਠੀਕ ਆ, ਮਤਲਬ ਕਿ ਚਵਾਈ ਇੱਕ ਨੰਬਰ।
ਚਵਾਈ ਇੱਕ ਨੰਬਰ, ਸੀਲ ਠੰਡੀ ਇੰਨੀ ਜਿੰਨੀ ਕਹਦੇ ਬਾਈ। ਲੇਵਾ ਜਿਵੇਂ ਫੋਰਨ ਵਾਲੀਆਂ ਗਾਵਾਂ ਥੋੜਾ ਡਰਦੀ ਆ ਕੈਮਰੇ ਤੋਂ ਬਾਈ ਯਾਰ।
ਹੂੰ ਕੈਮਰੇ ਤੇ ਜ਼ਰੂਰ ਜੱਕਦੀ ਆ ਕਰਮ ਵਾਲੀ, ਹੋਰ ਬਈ ਕੋਈ ਚੱਕਰ ਨਹੀਂ। ਬਾਕੀ ਵੱਡੀ ਬੁੱਢੀ ਦੇਖ ਸਕਦੇ ਹੋ, ਫੁੱਲ ਆ, ਹਵਾਨਾ ਵੀ ਚੈੱਕ ਕਰਵਾਨੇ ਬਾਈ, ਬਹੁਤ ਸੋਹਣਾ ਹਵਾਨਾ, ਫੀਟਿੰਗ ਵਾਲਾ ਲੇਵਾ।
ਹਾਂ ਤੇਰੇ ਸੀਲ ਠੰਡੀ ਬਹੁਤ ਆ ਬਾਈ, ਇਹਨਾਂ ਥੋੜਾ ਕੈਮਰੇ ਤੋਂ ਡਰਦੇ ਨੂੰ ਐ ਡਾਕਟਰ ਆ ਗਿਆ, ਲੈ ਬੈਠਣ ਨੂੰ ਜੇ ਮਰਜ਼ੀ ਬੈਠਾ ਥੱਲੇ, ਲੈ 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 ਲੈ
ਹੂੰ ਸਹੀ ਗੱਲ, ਕਿਆ ਬਾਤ ਆ ਬਾਈ। ਠੰਡੀ ਸੀਲ ਦੇਖੋ, ਫੁੱਲ ਆ, ਕਰਮ ਵਾਲੇ ਨੂੰ ਕੋਈ ਚੱਕਰ ਹੀ ਨਹੀਂ। ਲੈ ਬਾਈ ਨੇ ਧਾਰਾਂ ਵੀ ਐਂ ਮਾਰਨੀਆਂ ਸਟਾਰਟ ਕਰਤੀਆਂ ਬਾਈ, ਇਹ ਨਹੀਂ ਹੈਗਾ ਵੀ ਲੱਤ ਛੱਡ ਕਰਾਊ ਕਿ ਨਹੀਂ ਬਾਈ।
ਪੋਰਾ ਵੀ ਨਹੀਂ ਬਾਈ ਯਾਰ, ਜਿਵੇਂ ਮਰਜ਼ੀ ਮਗਰੋਂ ਮੂਹਰੋਂ ਜਿਵੇਂ ਮਰਜ਼ੀ।
ਹੂੰ ਚਵਾਈ ਚੋਂ ਵੀ ਬੜੀ ਚੰਗੀ ਆ ਹਨਾ।
ਚਵਾਈ ਚੂਈ ਤਾਂ ਬੜੀ ਚੰਗੀ ਲੱਗੀ ਹੈ ਬਾਈ ਯਾਰ।
ਹੂੰ ਸਹੀ ਗੱਲ ਆ, ਕਿਆ ਬਾਤ ਆ ਬਾਈ।
ਦੁੱਧ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਣੇ ਵੱਲੋਂ ਫੁੱਲ ਸੀਲ ਠੰਡੀ।
ਕੋਈ ਬੱਚਾ ਨਹੀਂ ਲਾਇਆ, ਕੋਈ ਪਸਮਾ ਨਹੀਂ ਕਰਾਇਆ ਬਾਈ ਨੇ, ਮੌਜ ਨਾਲ ਕਰੀ ਆ।
ਹਾਂ ਦੇਖ ਮਗਰੋਂ ਲੇਵਾ ਲੂਵਾ ਦਿਖਾ ਬੱਚੀ ਦਾ ਬਾਈ, ਲੈ ਦੇਖ ਹੱਥ ਨੂੰ ਤਾਂ ਖੜਿਆ ਨਹੀਂ ਜਾਂਦਾ ਬੱਚੀ ਤੋਂ ਬਾਈ ਯਾਰ।
ਲੈ ਫੀਟਿੰਗ ਚੈੱਕ ਕਰੋ ਬਾਈ ਹਵਾਨੇ ਦੀ, ਬੜੀ ਕਮਾਲ ਆ। ਹੂੰ ਕਿਉਂਕਿ ਟਾਈਮ ਬਾਈ ਥੋੜਾ ਹੀ ਹੋਇਆ, ਨੌ ਦਾ ਟਾਈਮ ਹੋਇਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ।
ਸ਼ਾਈਨਿੰਗ ਸ਼ੂਨਿੰਗ ਫੁੱਲ ਆ ਬਾਈ। ਹਾਂਜੀ ਹਾਂਜੀ
ਤੇ ਬਾਈ ਕਹਿੰਦਾ ਸ਼ਾਮ ਤੱਕ ਤਾਂ ਖੜਿਆ ਨਹੀਂ ਜਾਂਦਾ ਕਰਮ ਵਾਲੀ ਤੋਂ। ਮੇਨ ਗੱਲ ਨਾ ਯਾਰ, ਜੇ ਹਵਾਨੇ ਦੀ ਗੱਲ ਕਰੀਏ ਬੜਾ ਸੋਹਣਾ ਹਨਾ।
ਬਾਈ, ਦਸ ਸੂਏ ਚੋਲਣ ਤੇ ਹਵਾਨਾ ਇਹਦਾ ਐਂ ਰਹਿਣਾਗਾ ਤੇ ਨਾ ਗਾਂ ਸਾਰੀ ਉਮਰ ਬੁੱਢੀ ਹੋ ਗਿਆ ਐਂ ਲੱਗੂ ਪਹਿਲਾਂ ਨੂੰ ਦੂਜਾ ਸੂਆ ਜੀ।
ਹੂੰ ਸਹੀ ਗੱਲ ਆ ਬਾਈ। ਲੈ ਠੰਡੀ ਸੀਲ ਦੇਖੋ,
ਹਾਂਜੀ, ਬਾਕੀ ਅੰਗੋਂ ਕਿੰਨੇ ਚੰਗੇ, ਸ਼ਾਈਨਿੰਗ ਸ਼ੂਨਿੰਗ ਜਿੰਨੀ ਕਹਦੇ ਉਨੀ ਆ ਬਾਈ ਯਾਰ।
ਕਿਆ ਬਾਤ ਆ ਯਾਰ।
ਬਾਕੀ ਦੁੱਧ ਵੀ ਬਹੁਤ ਸੰਘਣਾ, ਨਾ ਗਰਮੀ ਮੰਨੇ, ਧੁੱਪੇ ਖੜੀਆਂ ਦੋਨੇ ਵਹਿੜਾਂ ਤੇ ਆਏ ਨਹੀਂ ਵੀ ਕੋਈ ਵੀ ਹੌਂਕੂਗੀ।
ਹੂੰ ਸਹੀ ਗੱਲ ਆ। ਲੈ ਮੌਜ ਨਾਲ ਖੜੀਆਂ, ਕੋਈ ਚੱਕਰ ਹੀ ਨਹੀਂ ਕਰਮ ਵਾਲੀ।
ਨਸਲ ਵਾਲੀ ਗਾਂ ਨੀ ਇੰਨਾ ਗਰਮੀ ਦੁੱਧ ਕੱਢਦੀ, ਕ੍ਰੋਸ ਗਾਂਗਾ ਦੋਨੇ, ਜਰਸੀ ਕ੍ਰੋਸ ਚ ਆ ਗਈ, ਉਹ ਵੀ ਜਰਸੀ ਕ੍ਰੋਸ ਚ ਆ, ਦੋਨੇ ਫੁੱਲ ਵੱਡੀਆਂ।
ਹੂੰ ਸਹੀ ਗੱਲ ਆ। ਤੇ ਬਾਈ ਬੱਚਾ ਵੀ ਆਪਾਂ ਦਿਖਾਉਣਾ, ਬੱਚੇ ਨੂੰ ਜਨਮ ਦਿੱਤਾ।
ਬੱਚੇ ਵੀ ਚੰਗੇ ਦਿੰਦੀ ਆ, ਬੱਚਾ ਬਾਈ ਮਗਰ।
ਲੈ ਬੱਚਾ ਚੈੱਕ ਕਰ ਲਓ ਬਾਈ, ਕਿੱਡੇ ਬੱਚੇ ਨੂੰ ਜਨਮ ਦਿੱਤਾ ਹਨਾ।
ਹਾਂ ਹਾਂ ਹਾਂਜੀ ਬਾਈ, ਬੱਚੀ ਨੂੰ ਤਾਂ ਕਿਆ ਬਾਤ ਬਾਈ ਯਾਰ, ਭਾਅ ਵੀ ਉਹ ਜਿਹਾ ਕਰਦੇ ਯਾਰ।
ਤੇ ਬੱਸੀ ਹੁੰਦੀ ਦਾ ਕਿਆ ਬਾਤ ਸੀ ਹਨਾ। ਹੂੰ ਸਹੀ ਗੱਲ ਆ। ਖੋਲ ਦੇ ਬਾਈ, ਤੋਰ ਦੇ।
ਹਾਂਜੀ,
ਸ਼ਾਈਨਿੰਗ ਫੁੱਲ ਆ ਬਈ, ਚਮਕ ਫੁੱਲ ਆ।
ਲੋਕ ਕਹਿ ਦਿੰਦੇ ਆ ਬਾਈ ਵੀਹ ਬਾਈ ਕਿਲੋ ਤਿਆਰ, ਅਗਲਾ ਚੋਣ ਦਾ ਕੋਈ ਨਹੀਂ ਅੱਜ ਕੱਲ। ਆਪਣੇ ਕਹਿੰਦੇ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਰਹਿਣ ਦਾ ਪ੍ਰਬੰਧ ਪੂਰਾ ਉਹ ਬੰਦੇ ਦਾ, ਆਏ ਨਹੀਂ ਗੱਲ ਕੋਈ।
ਹੂੰ ਠੀਕ ਆ। ਬਾਈ ਕਹਿੰਦਾ ਬਾਈ ਚਾਹੇ ਚਾਰ ਟਾਈਮ ਚੋਲੋ ਚਾਹੇ ਪੰਜ ਟਾਈਮ ਚੋਲਿਓ, ਰਹਿਣ ਦਾ ਪ੍ਰਬੰਧ ਵੀ ਹੈਗਾ ਬਾਈ ਕੋਲੇ। ਤੇ ਬਾਈ ਕਹਿੰਦਾ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ।
ਤਸੱਲੀ ਕਰਕੇ ਲਿਆਵੇ ਬਾਈ, ਕਈ ਦੂਰੋਂ ਨੇੜੇ ਆਉਂਦਾ ਬੰਦਾ, ਰਹਿਣ ਦਾ ਪ੍ਰਬੰਧ ਆਪਣੇ ਕੋਲੇ ਫੁੱਲ ਆ ਬਾਈ।
ਹੂੰ ਚੰਗੇ ਬੋਲੇ ਤੋਂ ਸਟਾਰਟਿੰਗ ਕਹਦੀ ਹੈ ਕਿ ਨਹੀਂ ਬਾਈ?
ਹਾਂਜੀ ਬਾਈ, ਦੁੱਧ ਬਾਹਲਾ ਨਹੀਂ ਆਂਦੇ ਆਪਾਂ, ਚੰਗੀ ਨੌਰ ਸਹੀ ਸਹੀ ਸੇਵਾ ਤੇ ਗਾਂ ਟੈਗੀ ਚੌਵੀ ਕਿਲੋ ਦੁੱਧ ਬੰਦਾ ਲੈ ਲੂ, ਆਪਾਂ ਐ ਪੱਚੀ ਛੱਬੀ ਨਹੀਂ ਆਂਦੇ, ਬਾਹਲਾ ਨਹੀਂ ਆਂਦੇ ਦੁੱਧ ਬਾਈ।
ਹੂੰ ਠੀਕ ਹੈ, ਠੀਕ ਹੈ ਬਾਈ।
ਹਾਂਜੀ ਬਾਈ,
ਬਾਕੀ ਨਾ ਜੇ ਗੱਲ ਕਰੀਏ ਬਾਈ ਜਾਤ ਕੁਆਲਟੀਆਂ ਆਈਆਂ ਹੀ ਇਹ ਦੋਵੇਂ ਵੀ, ਜਿਹੜੀ ਗਰਮੀ ਆ ਉਹ ਤਾਂ ਜਮਾ ਨਹੀਂ ਮੰਨਣੀ, ਚਾਹੇ ਤੁਹਾਡੇ ਕੋਲੇ ਥਾਂ ਭੀੜਾ ਚਾਹੇ ਖੁੱਲਾ, ਮੌਜ ਨਾਲ ਖੜੀਆਂ ਰਹਿਣਗੀਆਂ।
ਹਾਂਜੀ ਬਾਈ, ਜਿੱਥੇ ਬਾਈ ਖੜਾ ਦੇਗਾ ਪੈਰ ਨਹੀਂ ਚੱਕਦੀਗਾ।
ਹੂੰ ਸਹੀ ਗੱਲ ਆ ਬਾਈ।
ਬਾਕੀ ਯਾਰ ਆਹ ਥੱਲੋਂ ਚੀਜ਼ ਚੈੱਕ ਕਰ ਬਾਈ ਯਾਰ, ਇਹ ਚੀਜ਼ ਨਹੀਂ ਮਿਲਦੀ ਬਾਈ, ਦੁੱਧ ਦੁੱਧ ਜਿੰਨਾ ਕਹੇਗਾ ਉਨਾ ਮਿਲ ਜਾਂਦਾ ਪਸ਼ੂ 'ਚ।
ਬਾਈ ਇਹ ਚੀਜ਼ ਨਹੀਂ ਮਿਲਦੀ, ਕਿਆ ਬਾਤ। ਹੂੰ ਸਹੀ ਗੱਲ ਆ। ਫੀਟਿੰਗ ਆ ਨਾ ਜਿਹੜੀ ਬਾਈ ਇਹ ਨਹੀਂ ਮਿਲਦੀ, ਇਹ ਵਾਲੀ ਕਮਾਲ ਆ।
ਹਾਂਜੀ
ਬਾਕੀ ਜਿਹੜਾ ਥਣ ਲੱਗਿਆ ਵਾ ਨਾ, ਰੁਗ ਰੁਗ ਦਾ ਥਣ ਲੱਗਿਆ ਵਾ, ਜਿਹਨੂੰ ਆਪਾਂ ਕਹਦੇ ਗਲਾਸਾਂ ਵਰਗਾ ਥਣ ਅਗਲਾ ਕਹਿ ਦਿੰਦਾ, ਅਸਲ ਵਿੱਚ ਲੱਗਿਆ ਵਾ।
ਹਾਂਜੀ ਹਾਂਜੀ, ਇਹ ਚੀਜ਼ ਮਿਲਦੀ ਨਹੀਂ ਬਾਈ, ਬਹੁਤ ਘੱਟ ਮਿਲਦੀ ਹੈ। ਤੂੰ ਵੀ ਰੋਜ਼ ਬਾਈ ਵੀਡੀਓ ਬਣਾਉਣਾ, ਇੰਨੇ ਅੰਗ ਚੰਗੇ ਗਾਂ 'ਚ ਮਿਲਦੇ ਨਹੀਂ ਬਾਈ ਯਾਰ।
ਹੂੰ ਸਹੀ ਗੱਲ ਆ। ਤੇ ਬਾਈ ਮੁੱਲ ਕੀ ਰਹੂ ਫਿਰ?
ਮੁੱਲ ਬਾਈ, ਮੁੱਲ ਉਵੇਂ ਜਿਹੜੇ ਹਿਸਾਬ ਨਾਲ ਦੁੱਧ ਦਾ, ਬਰੀਡ ਆ, ਕੁਆਲਿਟੀ ਆ, ਮੁੱਲ ਤੇ ਇਹਦਾ ਬਾਈ ਜਿੰਨਾ ਕਰ ਲਏ ਉਨਾ ਹੀ ਥੋੜਾ ਗਾ।
ਹੂੰ ਹੂੰ
ਮੁੱਲ ਕਰਾਉਣ ਨੂੰ ਇੱਕ ਪੰਜ ਨੱਬੇ ਪਚਾਨਵੇਂ ਜਿੰਨਾ ਮਰਜ਼ੀ ਕਹਿ ਲਓ, ਬਿਆਸੀ ਹਜ਼ਾਰ ਦੀ ਵੱਛੀ ਦੇਵਾਂਗੇ ਬਾਈ।
ਬਿਆਸੀ ਹਜ਼ਾਰ ਦੀ।
ਹਾਂਜੀ ਬਾਈ,
ਮੁੱਲ ਕਰਾਉਣ ਨੂੰ ਇੱਕ ਲੱਖ ਕਰਾ ਲਓ, ਇੱਕ ਲੱਖ ਪੰਜ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਪਚਾਨਵੇਂ ਕਰਾ ਲਓ।
ਬੱਚੇ ਜਰਸੀ ਦੇ ਵੀ ਦੇ ਸਕਦੀ, ਐਚ ਐਫ ਦੇ, ਜਿਹੜਾ ਟੀਕਾ ਭਰਾਉਂਗੇ ਉਹ ਜਿਹਾ ਬੱਚਾ ਦੇਊ ਬਾਈ।
ਹੂੰ ਜਿਹੜਾ ਮਨ ਮਰਜ਼ੀ ਦਾ ਟੀਕਾ ਤੁਸੀਂ ਭਰਾ ਸਕਦੇ ਹੋ, ਉਹੇ ਜਿਹੇ ਬੱਚਿਆਂ ਨੂੰ ਕਰਮ ਵਾਲੀ ਜਨਮ।
ਬਾਕੀ ਕੋਈ ਐ ਛੋਟੀ ਨਹੀਂ, ਫੁੱਲ ਵਧੀਆ, ਨਾ ਬਾਹਲੀ ਵੱਡੀ ਹੈ ਨਾ ਛੋਟੀ ਹੈ, ਵਧੀਆ ਐਨ ਬੱਤ ਦੀ ਵਹਿੜ ਆ ਬਾਈ।
ਹੂੰ ਚੁਰਾਸੀ ਹਜ਼ਾਰ ਦੀ ਬਈ, ਬਿਆਸੀ ਦੀ, ਬਿਆਸੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਟੋਟਲੀ ਬੈਡ ਬਾਈ ਦੇ ਦੇਂਗੇ ਜਮਾ।
ਨਹੀਂ ਨਹੀਂ, ਬਿਆਸੀ ਦੀ ਬਾਈ। ਹਾਂਜੀ,
ਬਾਈ ਨੇ ਅੱਗੇ ਵੀ ਖਿੱਚ ਕੇ ਮੁੱਲ ਕਰਦਾ।
ਬਾਕੀ ਥਾਂ ਤੁਹਾਨੂੰ ਬਹੁਤ ਗੈਪ ਤੇ ਲੱਗਿਆ ਯਾਰ ਬਾਈ, ਦੋ ਟਾਈਮ ਚੋਲਣ, ਤਿੰਨ ਟਾਈਮ ਚੋਲਣ ਆਪਾਂ ਨੂੰ ਕੋਈ।
ਹੂੰ ਤੇ ਮੁੱਲ ਬਾਈ ਦੇ ਅੱਗੇ ਵੀ ਜਮਾ ਜਾਇਜ਼ ਹੁੰਦੇ, ਮੁੱਲ ਅੱਜ ਵੀ ਜਾਇਜ਼ ਕਰਤਾ।
ਹਾਂ, ਮੁੱਲ ਬਾਈ ਆਪਣਾ ਬਸ ਆਏ ਆ ਛੋੜ ਵਾਲਾ ਮੁੱਲ ਹੀ ਹੁੰਦਾਗਾ, ਕੋਈ ਐ ਆਪਣੇ ਨਾਲ ਆ ਕੇ ਕੋਈ ਸੌਦੇਬਾਜ਼ੀ ਵਾਲਾ ਕੰਮ ਨਾ ਕਰੇ ਵੀ ਬਾਈ ਪੰਜ ਘਟਾਲਾ ਦਸ ਘਟਾਲਾ, ਉਹ ਆਪਣੇ ਕੋਲੇ ਗੱਲ ਨਹੀਂ ਹੁੰਦੀ।
ਹੂੰ ਠੀਕ ਹੈ,
ਪਹਿਲਾਂ ਵੀ ਆਪਾਂ ਵੀਡੀਓ ਪਾਂਗਾ, ਕੋਈ ਬਾਹਰ ਬੰਦੇ ਦੀ ਛੋੜ ਛੱਪੇ ਵਾਲਾ ਕੰਮ ਹੁੰਦਾ ਬਾਈ।
ਠੀਕ ਹੈ ਬਾਈ।
ਹਾਂਜੀ ਬਾਈ, ਹਾਂਜੀ।
ਹੂੰ ਸਹੀ ਗੱਲ ਆ। ਤੇ ਅੱਗੇ ਬਾਈ ਦੋ ਨੰਬਰ।
ਇਹ ਬਾਈ ਛੇ ਦੰਦ ਦਾ ਓਰੀਜਨਲ, ਇਹ ਦੂਜਾ ਸੂਆ, ਤੜਕੇ ਸੂਈ ਆ, ਵੱਛੀ ਮਗਰ ਆ।
ਹੂੰ ਹੂੰ
ਤੜਕੇ ਦਾ ਛੇ ਸਾਢੇ ਛੇ ਕਿਲੋ ਬੋਲਾ ਕੱਢਿਆ ਤੇ ਜੇਰ ਉਹ ਬੱਠਲ 'ਚ ਪਈ ਆ। ਜੇਰ ਦੀ ਭਾਰ ਦੀ ਥਣਾਂ ਦੀ ਗਾਰੰਟੀ ਹੋਊ ਆਪਣੀ ਘਰ ਤੱਕ ਵੀ।
ਜੇਰ ਬਾਈ ਠੀਕ ਆ। ਜੇਰ ਬਾਈ ਚੈੱਕ ਕਰਵਾਣੇ ਆ ਪਈ ਆ, ਬੱਠਲ ਚ ਕੰਪਲੀਟ ਆ।
ਸੀਲ ਠੰਡੀ ਇਹ ਵੀ ਫੁੱਲ ਆ ਬਾਈ।
ਤੇ ਬੱਚਾ ਮੇਨ ਗੱਲ ਆ ਗਈ ਬਾਈ, ਬੱਚੀ ਐਰ ਸੈਰ ਵੱਸੀ ਆ ਗਈ, ਬਰੀਡ ਮਿਲਦੀ ਬਹੁਤ ਘੱਟ ਆ।
ਬਾਈ ਬੱਚੀ ਦੇ ਗਈ ਯਾਰ, ਸ਼ਹਿਰ ਇਹ ਨਸਲ ਮਿਲਦੀ ਨਹੀਂ ਬਾਈ। ਬਾਕੀ ਵੱਡੀ ਵੱਡੀ ਬਹੁਤ, ਤੜਕੇ ਚਾਰ ਵਜੇ ਸੂਈ ਹੈਗਾ। ਬੱਚਾ ਚੈੱਕ ਕਰ ਕਿੱਡਾ ਵੱਡਾ ਬਾਈ ਯਾਰ।
ਕਿਆ ਬਾਤ। ਮੈਂ ਕਹਿਣਾ ਉੱਠਣ ਨੂੰ ਵੀ ਦਿੱਕਤ ਮੰਨ ਕੇ ਚੱਲ ਲੱਗਦੀ ਹੁੰਦੀ ਆ, ਬੱਚਾ ਖੜਾ ਦੇਖੋ।
ਹਾਂ ਹਾਂ, ਵਜਨ ਵਜਨ ਵੱਧਦਾ ਬੱਚੇ 'ਚ ਬਾਈ।
ਹੂੰ ਵਜਨ ਵਜੂਦ ਬਾਈ ਬਹੁਤ ਆ ਬੱਚੇ।
ਬਾਕੀ ਗਾਂ ਦੀ ਸ਼ਾਈਨਿੰਗ, ਕੱਦ ਕੁੱਦ ਬਾਈ, ਮੇਰਾ ਛੇ ਫੁੱਟ ਤੇ ਦੋ ਇੰਚ ਕੱਦ ਆ, ਦੇਖ ਲੈ ਮੋਢੇ ਤੇ ਆਉਂਦੀ ਹੈ ਬੱਚੀ।
ਲੈ ਕੱਦ ਚੈੱਕ ਕਰੋ ਬਾਈ, ਮੋਢੇ ਤੱਕ ਆਉਂਦੀ ਆ।
ਬਾਕੀ ਸੀਲ ਠੰਡੀ ਬਹੁਤ ਆ ਬਾਈ, ਥਣ ਥੁਣ ਬਹੁਤ ਗੈਪ ਤੇ ਲੱਗਿਆ ਜੀ।
ਹੂੰ ਵੱਡੇ ਢਾਂਚੇ ਜਾ, ਕਿਉਂਕਿ ਬਾਈ ਇਹੀਆਂ ਜਿਹੀਆਂ ਜਿਹੜੀਆਂ ਬਰੀਡਾਂ ਨਾ ਮਿਲਦੀਆਂ ਬਹੁਤ ਘੱਟ ਆ।
ਮਿਲਦੀਆਂ ਬਹੁਤ ਕ੍ਰੋਸਿੰਗਾਂ ਬਾਈ ਹੁੰਦੀ ਆ, ਆਪਾਂ ਇਹ ਕਹਿੰਦੇ, ਪਰ ਵੱਡੀ ਕ੍ਰੋਸਿੰਗਾਂ ਬਹੁਤ ਔਖੀ ਮੁਸ਼ਕਲ ਨਾਲ ਮਿਲਦੀ ਆ
ਹੂੰ ਹੂੰ ਸਹੀ ਗੱਲ ਆ। ਲੈ ਥਣ ਚੈੱਕ ਕਰੋ ਬਾਈ, ਬੜਾ ਕਮਾਲ ਆ।
ਬਾਈ। ਨਾੜਾਂ ਵਾਲਾ ਲੇਵਾ ਯਾਰ, ਫਾੜੀ ਵਾਲਾ ਲੇਵਾ ਨਾਲੇ ਐ ਨਹੀਂ ਗੱਲ ਕੋਈ।
ਹੂੰ ਫਾੜੀ ਵਾਲਾ ਲੇਵਾ, ਨਾੜਾਂ ਨੂੜਾਂ ਹਵਾਨੇ ਤੇ ਨਾ ਫੁੱਲ ਚੰਗੀ ਆ। ਲੈ ਫੀਟਿੰਗ ਬਾਈ ਮੇਨ ਗੱਲ ਨਾ ਫੀਟਿੰਗ ਨਹੀਂ ਹੁੰਦੀ।
ਹਾਂਜੀ, ਫੀਡਿੰਗ ਬਹੁਤ ਆ ਬਾਈ, ਬੱਚੀ ਵੱਡੀ ਬੁੱਢੀ ਬਹੁਤ ਆ।
ਹੂੰ
ਦੁੱਧ ਛੇ ਸਾਢੇ ਛੇ ਕਿਲੋ ਬੋਲਾ ਕੱਢਿਆ।
ਬਾਕੀ ਪਲੀ ਵੀ ਬਹੁਤ ਆ ਯਾਰ ਨਾ।
ਹਾਂ, ਆਪਣੇ ਨਾਲ ਜੇ ਬਾਈ ਮੇਰੀ ਗੱਲ ਸੁਣ ਲਾ, ਬਾਈ ਕਿਲੋ ਦੁੱਧ ਚਵਾ ਦਾਂਗੇ, ਸੱਤਾਂ ਦਿਨਾਂ ਨੂੰ ਸਾਈ ਕਰ ਲੇ ਬੰਦਾ ਵੀਹ ਹਜ਼ਾਰ ਰੁਪਈਆ।
ਹੂੰ ਠੀਕ ਆ।
ਹਾਂਜੀ,
ਬਾਈ ਕਹਿੰਦਾ ਜੇ ਕੋਈ ਵੀਰ ਸਾਈ ਵੀ ਕਰ ਲੈ ਤਾਂ ਵੀ ਆਪਾਂ ਵੀ ਮਤਲਬ ਚੰਗਾ ਦੁੱਧ ਦਵਾ ਦੇਂਗੇ।
ਅਗਲਾ ਕਹਿੰਦਾ ਦੁੱਧ ਇੰਨਾ ਕੱਢਦੀ ਨਹੀਂ ਬਾਈ, ਬੰਦੇ ਝੂਠ ਮਾਰ ਦਿੰਦੇ ਆ।
ਹੂੰ
ਬਾਈ ਤੇਈ ਕਿਲੋ ਦੁੱਧ ਖੁੱਲਾ ਚਵਾ ਦਾਂਗੇ, ਵੀਹ ਹਜ਼ਾਰ ਰੁਪਏ ਸਾਈ ਕਰ ਲੈ, ਸੱਤਾਂ ਦਿਨਾਂ 'ਚ ਬਾਈ ਕਿਲੋ ਦੁੱਧ ਚਵਾ ਦਾਂਗੇ।
ਠੀਕ ਆ।
ਹਾਂਜੀ ਬਾਈ,
ਤੇ ਨਾੜਾਂ ਨੂੜਾਂ ਬਾਈ ਚੈੱਕ ਕਰਾਉਣਾ, ਨਾੜਾਂ ਦੇਖੋ ਬਾਈ, ਉਂਗਲ ਵਰਗੀਆਂ ਮੋਟੀਆਂ ਨਾੜਾਂ ਕਰਮ ਵਾਲੀ ਦੇ ਲਵੇ।
ਫੁੱਲ ਵੱਡੀ ਹੈ ਬਾਈ, ਕੁਆਲਿਟੀ ਬਹੁਤ ਆ। ਬਾਕੀ ਵੱਛੀ ਵੀ ਨਾਲ ਹੀ ਤਿਆਰ ਹੋ ਜਾਣੀ ਹੈ ਬਾਈ ਯਾਰ।
ਹੂੰ, ਬੱਸੀ ਵੀ ਕਰਮ ਵਾਲੀ ਦੀ ਬਹੁਤ ਕੁਆਲਿਟੀ ਦੀ ਆ।
ਐਡੀ ਐਡੀ ਵੈੜ ਨਿਕਲਦੀ ਨਹੀਂ ਬਾਈ ਛੇਤੀ। ਆ ਜਾ ਪੁੱਤ।
ਕਿਆ ਬਾਤ ਆ। ਮੈਂ ਕਹਿਣਾ ਮਾੜੀ ਛੋਟੀ ਮੋਟੀ ਗੱਡੀ 'ਚ ਤਾਂ ਜਾਣ ਵਾਲੀ ਨਹੀਂ ਹੈਗੀ।
ਨਹੀਂ ਬਾਈ ਯਾਰ, ਫੁੱਲ ਹੈਵੀ ਹੈ ਤੇ ਸ਼ਾਈਨਿੰਗ ਸ਼ੂਨਿੰਗ ਫੁੱਲ ਆ ਵੈੜ ਤੇ ਬਾਈ।
ਹੂੰ, ਸਹੀ ਗੱਲ ਆ ਬਾਈ, ਵਜਨ ਫੁੱਲ ਆ।
ਤੜਕੇ ਸਾਢੇ ਛੇ ਕਿਲੋ ਬੋਲਾ ਕੱਢਿਆ, ਹੱਥ ਨੂੰ ਐ ਫਸ ਜਾਣੀ ਹੈ ਫੁੱਲ ਬੱਚੀ।
ਹੂੰ,
ਬਾਕੀ ਮੂੰਹ ਮਾਂ ਦੀ ਫੇਸ ਕੁਆਲਿਟੀ ਬਹੁਤ ਚੰਗੀ ਹੈ ਬਾਈ।
ਰੇਲ ਗੱਡੀ ਤੇ ਨਾ ਬਾਈ ਜਿਹਨੂੰ ਆਪਾਂ ਕਹਿੰਦੇ ਡੱਬੇ ਵਰਗੀ ਪਈ ਆ, ਇੰਨੀ ਚੌੜੀ ਪੈੜ ਹੈਗੀ, ਲੰਮੀ ਬੇਲ ਵਾਲੀ ਆ ਬਾਈ ਹਨਾ।
ਹਾਂ, ਠੰਡੀ ਠੰਡੀ ਸੀਲ ਬਹੁਤ ਆ ਬਾਈ, ਐਵੇਂ ਤੈਨੂੰ ਕਹੀਏ ਕਿ ਐ ਨਹੀਂ ਕ੍ਰਾਸ ਪਸ਼ੂ ਆਵਾਂ ਹੱਥ ਉੱਤੇ ਘੱਟ ਫੜਾਉਂਦਾ।
ਹੂੰ,
ਠੰਡੀ ਸੀਲ, ਨਹਾਉਣ ਨੂੰ ਨੂੰ ਜੇ ਮਰਜ਼ੀ ਨਵਾਈ ਆ, ਥੋੜਾ ਕੈਮਰੇ ਤੋਂ ਡਰਦਾ ਪਸ਼ੂ ਬਾਈ।
ਕਿਆ ਬਾਤ।
ਬਾਕੀ ਬਾਈ ਯਾਰ ਜੋੜਾ ਪਾ ਕੇ ਨੇ ਕਰ ਲੈਣਾ, ਬਾਹਲਾ ਦੁੱਧ ਨਹੀਂ ਆਂਦੇ, ਅੜਤਾਲੀ ਕਿਲੋ ਦਾ ਉਹਨੇ ਦੁੱਧ ਕੱਢ ਦੇਣਾ, ਚੌਵੀ ਚੌਵੀ ਕਿਲੋ।
ਕੈਮਰੇ ਦਾ ਥੋੜਾ ਜਿਹਾ ਮਤਲਬ ਕਿ ਇੱਕ ਤਰ੍ਹਾਂ ਦੀਆਂ ਮੱਝਾਂ ਹੀ ਲੈ ਲਈਆਂ ਚਾਰ ਪੰਜ ਹਨਾ।
ਮੱਝਾਂ ਹੀ ਲੈਣੀਆਂ ਬਾਈ, ਮੱਝਾਂ ਨਾ ਕੱਢ ਦੇਣੀ ਭਾਵੇਂ ਚਾਰ ਲੈ ਲਈ ਤੂੰ।
ਹੂੰ, ਤੇ
ਬਾਕੀ ਕੁਆਲਿਟੀ ਕੁਆਲਿਟੀ ਯਾਰ ਫਾੜੀ ਵਾਲਾ ਲੇਵਾ ਹੈਗਾ, ਕਿਸੇ ਪਾਸੇ ਦੋਨਾਂ ਦੇ ਹੱਥ ਤਰਾ ਨਹੀਂ ਬਾਈ।
ਤੇ ਮੁੱਲ ਬਾਈ ਫਿਰ?
ਸਿਆਲਾਂ ਚ ਤਾਂ ਇਹਦੀਆਂ ਇੱਕ ਪੰਜ ਪੰਜ ਦੀਆਂ ਵੀ ਵੇਚੀਆਂ ਹੋਈਆਂ ਯਾਰ, ਪਰ ਅੱਜ ਦੀ ਘੜੀ ਵੱਛੀ ਦੇਣਾ ਜਮਾ ਅਠਾਸੀ ਹਜ਼ਾਰ ਦੀ ਵੱਛੀ ਦੇਣੀ ਹੈ ਜੀ ਟੋਟਲੀ ਬਸ।
ਹੂੰ, ਟੋਟਲੀ ਚੱਕੋ ਬਾਈ, ਜਮਾ ਐ ਲਾ ਲਓ ਵੀ ਖਿੱਚਵੇਂ ਮੁੱਲ ਹੁੰਦੇ ਹੈਗੇ।
ਖਿੱਚ ਬਾਈ ਜਮਾ, ਇਹਦੇ ਨਾਲ ਇਹਦੇ ਨਾਲ ਘੱਟ ਤਾਂ ਬਾਈ ਕਿਤੇ ਵੀ ਨਹੀਂ ਮਿਲਣੀ ਆਪਾਂ ਨੂੰ।
ਹੂੰ, ਸਹੀ ਗੱਲ ਆ ਬਾਈ, ਲੱਥਾਂ ਲੇਵੇ ਦੀ ਸਾਫ ਸੁਥਰੀ।
ਬਾਕੀ ਹਾਈਟ ਹੂਈਟ ਕੁਆਲਿਟੀ ਜਿੱਡੀ ਕਹਦੇ ਉੱਡੀ ਹੈ ਬਾਈ, ਫੋਨ ਤੇ ਭਾਵੇਂ ਛੋਟੀ ਦਿੰਦੀ ਹੋਵੇ ਬੱਚੀ।
ਹੂੰ, ਕਿਆ ਬਾਤ ਆ। ਤੇ ਚਵਾਈ ਇਹਨੂੰ ਕਿਵੇਂ ਲੱਗੀ?
ਚਵਾਈ ਬਾਈ ਚੀਚੀ ਵਰਗੀ ਲੱਗੀ ਹੈ, ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲਿਆਵੇ ਆਪਣੇ ਕੋਲ ਬੰਦਾ, ਆਪਾਂ ਐ ਨਹੀਂ ਆਂਦੇ ਵੀ ਵਿਸ਼ਵਾਸ ਦੀ ਮੰਗਾਵੇ, ਆਪਾਂ ਨੇ ਸੂਆਂ ਗਾਂਗਾ ਦੋ ਟਾਈਮ ਤਿੰਨ ਟਾਈਮ ਆਪਣੇ ਕੋਲ ਮਿਲਕਿੰਗ ਕਰਕੇ ਲਿਆਓ, ਐ ਨਹੀਂ ਗੱਲ ਕੋਈ।
ਠੀਕ ਆ। ਹੂੰ, ਠੀਕ ਆ।
ਹਾਂਜੀ ਬਾਈ,
ਤੇ ਤੁਹਾਡੇ ਮੰਨ ਕੇ ਚੱਲੋ ਵੀ ਤੱਕ ਅਨੁਸਾਰ ਕਿੰਨਾ ਕੁ ਦੁੱਧ ਕੱਢ ਜੂ ਬਾਈ?
ਦੁੱਧ ਬਾਈ ਚੌਵੀ ਕਿਲੋ ਦੀ ਗਾਰੰਟੀ ਆਪਣੀ।
ਠੀਕ ਆ।
ਹਾਂਜੀ,
ਬਾਕੀ ਨਾ ਬੱਚੇ ਦੀ ਕੁਆਲਿਟੀ ਦੇਖੋ ਬਾਈ, ਬੱਚਾ ਪਲੇ ਪਿਆ ਨਾਲ।
ਬੱਚਾ ਬਾਈ ਬੱਚੀ ਬਹੁਤ ਚੰਗੀ ਹੈ, ਇਹ ਨਸਲ ਮਿਲਦੀ ਨਹੀਂ ਬਾਈ ਲਾਲ ਡੱਬੀ 'ਚ ਯਾਰ।
ਹੂੰ, ਮਿਲਦੀ ਨਹੀਂ। ਸਹੀ ਗੱਲ ਆ ਬਾਈ,
ਕਿੱਡੀ ਵੱਡੀ ਗਾਂ ਦੀ ਬੱਚੀ ਆ, ਵੱਡੀ ਫੁੱਲ ਬਣਨਾ ਇਹਨੇ ਵੀ।
ਕਿਆ ਬਾਤ ਆ। ਬਾਕੀ ਐ ਸ਼ਹਿਰ ਬਰੀਡ ਆ।
ਬਾਕੀ ਇਹ ਭਾਅ ਨਹੀਂ ਮਿਲਦਾ ਬਾਈ ਯਾਰ, ਦੋ ਚੀਜ਼ਾਂ ਲੈਣੇ ਅਠਾਸੀ ਹਜ਼ਾਰ ਰੁਪਏ 'ਚ ਯਾਰ।
ਹੂੰ, ਸਹੀ ਗੱਲ ਆ
ਬਾਕੀ ਦੁੱਧ ਵੀ ਚੰਗਾ ਕੱਢੂ, ਧੁੱਪੇ ਬੰਨ੍ਹਦੀ, ਜਿੱਥੇ ਮਰਜ਼ੀ ਬੰਨ੍ਹਦੀ, ਐ ਨੇ ਵੀ ਗਰਮੀ ਮੰਨੂ ਬਾਈ ਯਾਰ।
ਬਾਈ। ਐ ਲਾ ਲਓ ਵੀ ਜਿਹੜੀ ਫੈਟ ਵੀ ਆਉਣੀ ਆ ਨਾ, ਉਹ ਵੀ ਕਿਤੇ ਨਾ ਕਿਤੇ ਜਾ ਕੇ ਮੱਝਾਂ ਦੇ ਬਰੋਬਰ ਆਉਣੀ ਹੈ ਕਿ ਨਹੀਂ ਬਾਈ?
ਹਾਂ ਹਾਂ ਬਾਈ।
ਕਿਆ ਬਾਤ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਨਾ ਕੋਈ ਪਸੰਦ ਆਪਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।